ਲੰਬੇ ਪੰਜਾਬ ਦੀ ਗੱਲ ਗੁਰੀਏ ਤਾਂ ਬਹੁਤ ਹੀ ਮਾੜਾ ਹਾਲ ਪੰਜਾਬੀ ਦਾ ਇੱਧਰ ਵੀ ਜਾਂ ਬੋਲਣਾ ਦਾ ਇੱਥੇ ਬੜਾ ਉਹ ਸ਼ਰਮ ਮਹਿਸੂਸ ਕੀਤੀ ਜਾਂਦੀ ਜੈਸੀ ਪੰਜਾਬੀ ਬੋਲਾਂਗੇ ਤਾਂ ਅਸੀਂ ਜਾਹਿਰ ਲਗਾਂਗੇ ਅਨਪੜ੍ਹ ਮੈਂ ਜਦ ਪੰਜਾਬੀ ਪੜ੍ਹੀ ਮੈਨੂੰ ਇੰਨੀ ਅੱਖਰ ਹੀ ਨੇ ਸੋਹਣੇ ਲੱਗੇ ਪੜ੍ਹਨ ਚ ਲਿਖਣ ਚ ਮੈਨੂੰ ਤੇ ਮੈਂ ਇਸ ਟਾਈਮ ਤੇ ਪਾਕਿਸਤਾਨ ਦੇ ਬਹੁਤ ਘੱਟ ਮੈਂ ਜਿਹੜੇ ਇਲਾਕੇ ਨੇ ਜਿੱਥੇ ਪੰਜਾਬੀ ਬੋਲੀ ਜਾਂਦੀ ਏ ਲੋਕ ਜਿੱਥੋਂ ਦੇ ਪੰਜਾਬੀ ਬੋਲਦੇ ਨੇ ਬਹੁਤ ਘੱਟ ਤਦਾਦ ਹੋ ਗਈ ਏ ਪਾਕਿਸਤਾਨ ਦੇ ਅੰਦਰ ਤੇ ਲੈਂਦੇ ਪੰਜਾਬ ਦੇ ਅੰਦਰ ਵੀ ਕੁਝ ਇੰਚ ਦੇ ਇਲਾਕੇ ਨੇ ਜਿੱਥੇ ਪੰਜਾਬੀ ਬੋਲੀ ਜਾਂਦੀ ਹੈ ਜ਼ਿਆਦਾਤਰ ਲੋਕ ਜਿਹਦੇ ਨੇ ਉਹ ਉਰਦੂ ਨੂੰ ਪ੍ਰੈਫਰ ਕਰਦੇ ਨੇ ਤੇ ਜਾਂ ਫਿਰ ਇੰਗਲਿਸ਼ ਬੋਲਦੇ ਨੇ ਇਹ ਸ਼ੋਅ ਕਰਵਾਉਣ ਵਾਸਤੇ ਕਿ ਅਸੀਂ ਪਰੇ ਲਿਖੇ ਆ ਤੇ ਜਿਹੜਾ ਪੰਜਾਬੀ ਬੋਲਦਾ ਉਹਨੂੰ ਇਹ ਸ਼ੋਅ ਕਰਵਾਉਂਦੇ ਨੇ ਇਹਨਾਂ ਨੂੰ ਡੀਗ੍ਰੇਡ ਕਰ ਦਿੰਦੇ ਨੇ ਕਿ ਮਤਲਬ ਜੈ ਮੈਂ ਕੋਈ ਜਾਹਲ ਹੁੰਦਾ ਤੇ ਜਾਂ ਫਿਰ ਕੋਈ ਪਤਾ ਨਹੀਂ ਕਿੰਨਾ ਕੋਨੇ ਗੁਨਾਹ ਕਰ ਲਿਆ ਕੀ ਕਰ ਰਿਹਾ ਪੰਜਾਬੀ ਬੋਲ ਰਿਹਾ ਤੂੰ ਪਿੰਡੂ ਲੱਗ ਰਿਹਾ ਇਹ ਫਲਾ ਇਹ ਬਹੁਤ ਇੰਝ ਦੀਆਂ ਗੱਲਾਂ ਉਨ ਕੀਤੀਆਂ ਜਾਂਦੀਆਂ ਨੇ ਤੇ ਉਹਨੂੰ ਬਹੁਤ ਬੁਰੀ ਤਰ੍ਹਾਂ ਡੀਗ੍ਰੇਡ ਕੀਤਾ ਜਾਂਦਾ ਹੈ ਤੇ ਅੱਜ ਦੀ ਜਿਹੜੀ ਵੀਡੀਓ ਹੈ ਉਹਦੇ ਚ ਆਪਾਂ ਦੇਖਾਂਗੇ ਕਿ ਇੱਕ ਮੁਸਲਮਾਨ ਲੜਕੀ ਪਾਕਿਸਤਾਨ ਦੀ ਲੜਕੀ ਇੰਟਰਵਿਊ ਦੇ ਰਹੀ ਹੈ ਇੱਕ ਇੰਡੀਅਨ ਮੀਡੀਆ ਦੇ ਤੇ ਇਹ ਗੱਲ ਕਰ ਰਹੀ ਕਿ ਜਦੋਂ ਮੈਂ ਪੰਜਾਬੀ ਸਿੱਖ ਰਹੀ ਸੀ ਤੇ ਮੈਨੂੰ ਮਤਲਬ ਕਿ ਕੀ ਗੱਲਾਂ ਸੁਣੀਆਂ ਪਈਆਂ ਮੈਨੂੰ ਮੇਰੇ ਘਰ ਵਾਲਿਆਂ ਕਹਿੰਦੇ ਸੀ ਕਿ ਤੂੰ ਹੁਣ ਸਿੱਖ ਬਣੇਂਗੀ ਤੇ ਉਹ ਵੀਡੀਓ ਕੀ ਲੜਕੀ ਕੀ ਗੱਲਬਾਤ ਕਰਦੀ ਹੈ ਉਹ ਆਪਾਂ ਇਸ ਵੀਡੀਓ 'ਚ ਜਾਣਾਂਗੇ ਤੇ ਵੀਡੀਓ ਵੱਧਣ ਤੋਂ ਪਹਿਲੇ तमाम ਦੋਸਤਾਂ ਕੀ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਣੇ ਬੈਲ ਆਈਕਨ 'ਤੇ ਦਬਾਓ ਤਾਂ ਕਿ ਨਾਲ ਜਿਹਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਦੇ ਹਾਂ ਜਿੰਦੇ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਹੀ ਮਾੜਾ ਹਾਲ ਪੰਜਾਬੀ ਦਾ ਇੱਧਰ ਵੀ ਜਾਂ ਬੋਲਣਾ ਦਾ ਇੱਥੇ ਬੜਾ ਉਹ ਸ਼ਰਮ ਮਹਿਸੂਸ ਕੀਤੀ ਜਾਂਦੀ ਜੇ ਅਸੀਂ ਪੰਜਾਬੀ ਬੋਲਾਂਗੇ ਤਾਂ ਅਸੀਂ ਜਾਹਲ ਲੱਗਾਂਗੇ ਆਲਫਾਬੇਟ ਮੈਂ ਜਦ ਪੰਜਾਬੀ ਪੜ੍ਹੀ ਮੈਨੂੰ ਇੰਨੀ ਉਹ ਅੱਖਰ ਹੀ ਨੇ ਸੋੜੇ ਲੱਗੇ ਪੜਨ ਚ ਲਿਖਣ ਚ ਮੈਨੂੰ ਤੇ ਮੈਂ ਉਹਨੂੰ ਪੜਿਆ ਥੋੜੇ ਚਾਚਾ ਜੀ ਨੇ ਕਿਦੋਂ ਦੇਖ ਲਿਆ ਤੁਸੀਂ ਕਿਤਾਬ ਪੜ੍ਹ ਰਹੇ ਸੀ ਉਹ ਕਹਿੰਦੇ ਵੀ ਇਹ ਕੀ ਹੈ ਮੈਂ ਬੈਠੀ ਅਚਾਨਕ ਤੇ ਆਏ ਕਹਿੰਦੇ ਇਹ ਕੀ ਪੜ੍ਹਨੀ ਹੈ ਮੈਂ ਤਾਂ ਵੀ ਇਹ ਪੰਜਾਬੀ ਗੁਰਮੁਖੀ ਹੁੰਦੀ ਜਾਂਦੀ ਤੂੰ ਸਿੱਖ ਮੰਨਦਾ ਹੈ ਅੱਜ ਤੁਸੀਂ ਪੰਜਾ ਸਾਹਿਬ ਗਏ ਸੀਗੇ ਤੇ ਉੱਥੇ ਉਹ ਬੜਾ ਕਮਾਲ ਦਾ ਤੁਹਾਡਾ ਤਜਰਬਾ ਹੋਇਆ ਪੰਜਾ ਸਾਹਿਬ ਦੀ ਉਹ ਕਹਾਣੀ ਸੁਣਾਓ ਸਾਨੂੰ ਮੇਰਾ ਜੀ ਕੀਤਾ ਕਿ ਨਾ ਅੰਦਰ ਜਾਈਏ ਗੁਰਦੁਆਰਾ ਸਾਹਿਬ ਦੇਖੀਏ ਮੈਨੂੰ ਕੋਈ ਨਹੀਂ ਉਹ ਫੀਲ ਹੋਇਆ ਵੀ ਜਿਵੇਂ ਸਾਡੇ ਮੁਸਲਮਾਨ ਕਹਿ ਦਿੰਦੇ ਹੁੰਦੇ ਹੁੰਦੇ ਨਾ ਵੀ ਨਹੀਂ ਉਹਨਾਂ ਅੱਗੇ ਮੱਥਾ ਨਹੀਂ ਟੇਕਣਾ ਚਾਹੀਦਾ ਐਦਾ ਜਾਣਾ ਨਹੀਂ ਚਾਹੀਦਾ ਪ੍ਰਸ਼ਾਦ ਲਿਆ ਮੈਨੂੰ ਬੜਾ ਮੈਨੂੰ ਬੜੀ ਖੁਸ਼ੀ ਹੋਈ ਮੇਰੀ ਫੈਮਲੀ ਵੀ ਨਾਲ ਸੀ ਤੇ ਬੜਾ ਸਕੂਨ ਜਿਹਾ ਉੱਥੋਂ ਮਿਲਿਆ ਆਉਣ ਨੂੰ ਜੀ ਨਹੀਂ ਸੀ ਕਰਦਾ ਮੇਰਾ ਉੱਥੋਂ ਵੈਸੇ ਤੂੰ ਤਾਲਾ ਖੂਪੜਿਆ ਤੁਸੀਂ ਉਹਦੇ ਬਾਰੇ ਦੱਸੋ ਮੜਾ ਜੀ ਕਿਵੇਂ ਲੱਗਿਆ ਸਾਰਾ ਕੁਝ ਬੰਦਾ ਇੱਕ ਵਾਰੀ ਪੜ ਕੇ ਨਾ ਸੋਚਦਾ ਵੀ ਐਡਾ ਸਾਡਾ ਪੰਜਾਬ ਤੇ ਐਡੀ ਸਾਂਝਵਾਲਾ ਲੋਕਾਂ ਚ ਸੀਗੀ ਤੇ ਹੁਣ ਅੱਜ ਦੇ ਟਾਈਮ 'ਚ ਤਾਂ ਆਪਾਂ ਇੱਕ ਬੋਲੀ ਪਿੱਛੇ ਕਹਿ ਦਿੰਦੇ ਆ ਵੀ ਨਹੀਂ ਇਹ ਤਾਂ ਸਿੱਖਾਂ ਦੀ ਬੋਲੀ ਹੈ ਤੇ ਅਸੀਂ ਪੜਾਂਗੇ ਸਿੱਖਾਂਗੇ ਤੇ ਸਾਨੂੰ ਫਰਕ ਪਾਊਗਾ ਮੈਂ ਇੱਕ ਵਾਰ ਨਾ ਪਿਛਲੀ ਵਾਰ ਜਦੋਂ ਲਾਹੌਰ ਗਿਆ ਸੀਗਾ ਤੇ ਮੈਨੂੰ ਬੰਦੇ ਪੁੱਛਦੇ ਸੀ ਆਪ ਕਹਾਂ ਸੇ ਆਏ ਹੈ ਮੈਂ ਕਹਾ ਤੂੰ ਐਂ ਕਰ ਇੱਕ ਸੋਟਾ ਲੈ ਕੇ ਮੇਰੇ ਸਿਰ 'ਚ ਮਾਰ ਇੱਕ ਆਪਣੇ ਜ ਮਾਰ ਲੈ ਫਿਰ ਪਤਾ ਲੱਗੇ ਉਹ ਵੀ ਕਹਾਂ ਸੇ ਆਏ ਹੈ ਏਦਾ ਹੈ ਚੀਜ਼ ਵੀ ਹੁਣ ਅਸੀਂ ਪੰਜਾਬੀ ਨੂੰ ਵੀ ਦਿਖਾਵਾ ਕਰ ਰਹੇ ਆ ਵੀ ਜੀ ਅਸੀਂ ਪੰਜਾਬੀ ਬੋਲ ਰਹੇ ਆ ਸਾਨੂੰ ਸ਼ੁਰੂਆਤ ਆਪਣੇ ਘਰ ਤੋਂ ਕਰਨੀ ਚਾਹੀਦੀ ਆ ਵੀ ਸਾਡੇ ਬੱਚੇ ਵੀ ਪੰਜਾਬੀ ਬੋਲਣ ਤੁਹਾਡੇ ਕਿੰਨੇ ਕੁ ਰਿਸ਼ਤੇਦਾਰਾਂ ਨੂੰ ਜਾਂ ਤੁਹਾਡੇ ਜਾਣਕਾਰਾਂ ਨੂੰ ਪਤਾ ਲੱਗ ਗਿਆ ਕਿ ਤੁਸੀਂ ਮਤਲਬ ਕਿ ਬਹੁਤ ਵੱਡਾ ਗੁਨਾਹ ਕਰ ਚੁੱਕੇ ਆ ਪੰਜਾਬੀ ਸਿੱਖ ਚੁੱਕੇ ਆ ਸਿੱਖਾਂ ਦੀ ਬੋਲੀ ਪਹਿਲੀ ਗੱਲ ਤਾਂ ਮੈਂ ਜਦੋਂ ਆਪਣੇ ਘਰੇ ਸਿੱਖ ਰਹੀ ਸੀਗੀ ਜਦੋਂ ਅੱਖਰ ਮੈਂ ਕਾਪੀ ਦੇ ਉੱਪਰ ਤਾਂ ਮੇਰੀ ਮੰਮੀ ਨੇ ਦੇ ਦਿੱਤੇ ਮੈਨੂੰ ਤੇ ਆਖ ਕਹਿੰਦੀ ਵੀ ਤੂੰ ਇਹਨਾਂ ਦੀ ਬੋਲੀ ਫੜ ਲਈ ਨੂੰ ਤੂੰ ਇਹ ਸਿੱਖੇਗੀ ਹੁਣ ਸਾਡੇਆਂ ਲੋਕਾਂ ਨੂੰ ਇੱਥੇ ਬੈਠਿਆਂ ਨੂੰ ਹੀ ਡਰਾਵੀ ਅਸੀਂ ਇਹ ਬੋਲੀ ਕਿਵੇਂ ਬੋਲੀਗੇ ਦੇਸ਼ ਪੰਜਾਬ ਬਹੁਤ بڑا ਹੈ ਦਿੱਲੀ ਤੇ ਲੈ ਕੇ اسلامਾਬਾਦ ਤੱਕ ਇਹ ਸਾਰਾ ਦੇਸ਼ ਪੰਜਾਬ ਦਾ ਤੇ ਪੰਜਾਬ ਦੀਆਂ ਬਹੁਤ ਸਾਰੀਆਂ ਬੋਲੀਆਂ 30 ਤੋਂ ਵੱਧ ਲੈਜੇ ਆਂ ਚੜਦਾ ਪੰਜਾਬ ਹੈ ਲੈਂਦਾ ਪੰਜਾਬ ਹੈ ਪਰ ਸਭ ਤੋਂ ਵੱਡਾ ਮਸਲਾ ਹੈ ਕਿ ਪੰਜਾਬੀ ਬੋਲੀ ਅੱਜ ਦੇ ਸਮੇਂ ਦੇ ਵਿੱਚ ਵੰਡੀ ਗਈ ਹੈ ਹਿੰਦੂਆਂ ਦੀ ਬੋਲੀ ਹਿੰਦੀ ਹੈ ਮੁਸਲਮਾਨਾਂ ਦੀ ਉਰਦੂ ਹੈ ਤੇ ਸਿੱਖਾਂ ਦੀ ਬੋਲੀ ਅੰਗਰੇਜ਼ੀ ਬਣੀ ਵੀ ਹੈ ਸੋ ਤਰਾਸਦੀ ਹੈ ਮਾਰੀ ਕਿ ਹਮੇ ਕਦੇ ਵੀ ਪੰਜਾਬੀ ਨੂੰ ਆਪਣੀ ਮਾਂ ਬੋਲੀ ਨਾ ਸਮਝਾ ਜੇ ਅਸੀਂ ਦੱਖਣ ਕੇ ਵੀ ਜਾਏਗੇ ਕੇਰਲਾ ਕੇ ਵਿੱਚ ਤਾਮਿਲਨਾਡੂ ਕੇ ਵਿੱਚ ਕਿਤੇ ਵੀ ਤਾਂ ਉੱਥੇ ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਹੈ ਚਾਹੇ ਇਸਾਈ ਹੈ ਉਹਨਾਂ ਕੀ ਬੋਲੀ ਜਿਹੜੀ ਹੈਗੀ ਹੈ ਤਾਮਲਾਂ ਕੀ ਤਾਮਲ ਹੈ ਮਲਿਆਲੀ ਕੀ ਮਲੈਲਮ ਹੈ ਪਰ ਪੰਜਾਬ ਕੇ ਵਿੱਚ ਜੇ ਲੈਂਦੇ ਪੰਜਾਬ ਕੇ ਵਿੱਚ ਚਲੇ ਜਾਓ ਤਾਂ ਉਹ ਕਹ ਰਹੇ ਆ ਕਿ ਮਾਰੀ ਬੋਲੀ ਤਾਂ ਉਰਦੂ ਹੈ ਕਿਉਂਕਿ ਹਮੇ ਮੁਸਲਮਾਨ ਹੈ ਤੇ ਬਹੁਤ ਬੜੀ ਇੱਕ ਸਮੱਸਿਆ ਪੈਦਾ ਹੋ ਗਈ ਹੈ ਪੰਜਾਬੀ ਦੇ ਵਿੱਚ ਬੋਲੀ ਕੀ ਲਿਪੀਆਂ ਦੇ ਬੜੇ ਝਗੜੇ ਹੈ ਪਰ ਅੱਜ ਜੇ ਮਾਂ ਬੋਲੀ ਪੰਜਾਬੀ ਦੀਆਂ ਬਾਤਾਂ ਜਿਸ ਤਰ੍ਹਾਂ ਮੈਂ ਬਾਤ ਕਰ ਰਿਹਾ ਤਾਂ ਵੀ ਦਿੱਲੀ ਤੇ ਲੈ ਕੇ اسلام ਆਬਾਦ ਤੱਕ ਤੇ ਪੰਜਾਬ ਤੱਕ ਅੱਜ ਵੀ ਹੈਗਾ ਪਰ ਬੜੀਆਂ ਵੱਡੀਆਂ ਅੱਜ اسلام ਆਬਾਦ ਤੇ ਪੰਜਾਬੀ ਕੀਆਂ ਬਾਤਾਂ ਸੁਣेंगे ਉੱਥੇ ਇੱਕ ਬੀਬੀ ਆ ਰਿਸ਼ਮਾ ਸ਼ਾਫੀ ਉਹਨਾਂ ਨੇ ਪੰਜਾਬੀ ਸਿੱਖੀ ਗੁਰਮੁਖੀ ਤੇ ਗੁਰਮੁਖੀ ਦੇ ਬਾਰੇ ਮੈਂ ਕਿਹਾ ਜਾਂ ਲੈਂਦੇ ਪੰਜਾਬ ਦੇ ਵਿੱਚ ਕਿ ਸਿੱਖਾਂ ਦੀ ਬੋਲੀ ਹੈ ਸੋ ਉਹ ਸਾਰੀਆਂ ਚੀਜ਼ਾਂ ਅੱਜ ਜਿਹੜਾ ਹੈਗਾ ਆਪਾਂ ਉਹਦੇ ਜਾਣਾਂਗੇ। ਰਿਸ਼ਮਾ ਸ਼ਾਫੀ ਜੀ ਅਸਲਾਮੁਅਲੈਕਮ। ਵਾਲੇਕੁਮ ਅਸਲਾਮ ਜੀ। ਕੀ ਹਾਲ ਨੇ ਤੁਹਾਡੇ? ਬਹਿ ਠੀਕ ਠਾਕ ਵਧੀਆ ਤੁਸੀਂ ਸੁਣਾਓ। ਬਹੁਤ ਵਧੀਆ। ਅੱਜ ਕਿਵੇਂ ਲੱਗਦਾ ਜਿਵੇਂ ਮੈਂ ਗੱਲ ਕਰ ਰਿਹਾ ਸੀਗਾ ਪੰਜਾਬੀ ਦੀ ਤੇ ਵੀ ਆਪਣੀ ਪੰਜਾਬੀ ਹੁਣ ਕਈ ਤਰ੍ਹਾਂ ਦੀ ਹੈ ਵੀ ਹਿੰਦੂਆਂ ਚ ਲੱਗ ਗਈ, ਮੁਸਲਮਾਨਾਂ ਦੀ ਅਲੱਗ ਹੈ, ਸਿੱਖਾਂ ਦੀ ਅਲੱਗ ਹੈ। ਤੁਹਾਨੂੰ ਕਿਵੇਂ ਲੱਗਦਾ ਸਾਰਾ ਕੁਝ? ਪੰਜਾਬੀ ਤਾਂ ਦੇਖੋ ਹੈ ਤਾਂ ਪੰਜਾਬੀ ਹੈ ਪਰ ਹੁਣ ਆਪਾਂ ਸਾਡੇ ਕਈ ਲੋਕ ਪੰਜਾਬੀ ਤੋਂ ਦੂਰ ਹੋ ਗਏ ਨੇ। ਪੰਜਾਬ ਦੇ ਕਈ ਤਾਂ ਪੰਜਾਬੀ ਨੂੰ ਸਮਝਦੇ ਵੀ ਸਾਡੀ ਬੋਲੀ ਮੁਸਲਮਾਨਾਂ ਦੀ ਹੈ। ਤੇ ਇੱਧਰ ਜੇ ਲੈਂਦੇ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਹੀ ਮਾੜਾ ਹਾਲ ਪੰਜਾਬੀ ਦਾ ਇੱਧਰ ਵੀ। ਹੂੰ ਤੇ ਸੇਖਣ ਪੜਨ ਤਾਂ ਬਿਲਕੁਲ ਹੈ ਹੀ ਨਹੀਂ ਤੇ ਬੋਲਣਾ ਤਾਂ ਬਹੁਤ ਦੂਰ ਦੀ ਗੱਲ ਆ ਗਈ। ਬਹੁਤ ਘੱਟ ਲੋਕ ਨੇ ਜਿਹੜੇ ਪੰਜਾਬੀ ਨੂੰ ਜਾਣਦੇ ਆ ਬੋਲਦੇ ਨੇ। ਜੇ ਬੋਲਣਾ ਤਾਂ ਇੱਥੇ ਬੜਾ ਉਹ ਸ਼ਰਮ ਮਹਿਸੂਸ ਕੀਤੀ ਜਾਂਦੀ ਜੇ ਅਸੀਂ ਪੰਜਾਬੀ ਬੋਲਾਂਗੇ ਤਾਂ ਅਸੀਂ ਜਾਹਲ ਲੱਗਾਂਗੇ ਅਲਪੜ ਹੂੰ ਅੱਛਾ ਤੁਸੀਂ ਇਸਲਾਮਾਬਾਦ ਚ ਰਹਿੰਦੇ ਹੋ ਪਾਕਿਸਤਾਨ ਦਾ ਨਹੀਂ ਵੱਡਾ ਸ਼ਹਿਰ ਹੈ ਰਾਜਸਤਾਨੀ ਹੈ ਇੱਥੇ ਤੁਸੀਂ ਜਦੋਂ ਬਾਜ਼ਾਰ ਜਾਂਦੇ ਹੋ ਉੱਥੇ ਬੰਦੇ ਬੋਲਦੇ ਕੋਈ ਪੰਜਾਬੀ ਜਿਹੜਾ ਪੰਜਾਬੀ ਹੁੰਦਾ ਉਹ ਬੋਲਦਾ ਪੰਜਾਬੀ ਕਿ ਨਹੀਂ ਉਰਦੂ ਹੀ ਇੱਕ ਤਾਂ ਬਹੁਤਾ ਚੱਲ ਜਾਂਦਾ ਬੰਦੇ ਤੋਂ ਸੁਣਨ ਤੋਂ ਵੀ ਹੈਗਾ ਤਾਂ ਪੰਜਾਬੀ ਹੈ ਪਰ ਉਹਨੇ ਬੋਲਣੀ ਉਰਦੂ ਅੱਛਾ ਗੱਲ ਕਰਨੀ ਆ ਕਿ ਨਹੀਂ ਮੈਂ ਨਾ ਤੇ ਕਦੇ ਬਹੁਤ ਹੀ ਘੱਟ ਦੇਖਿਆ ਵੀ ਜਿਹੜਾ ਪੰਜਾਬੀ ਬੰਦਾ ਪੰਜਾਬੀ ਬੋਲ ਰਿਹਾ ਹੋਵੇ ਉਹਨੇ ਉਰਦੂ ਜੀ ਬੋਲਣਾ ਸਾਰਾ ਕੁਝ ਅੱਛਾ ਤੁਸੀਂ ਜਿਹੜਾ ਹੈਗਾ ਪੰਜਾਬੀ ਦਾ ਜਿਹੜਾ ਖਾਸ ਕਰਕੇ ਗੁਰਮੁਖੀ ਸਿੱਖੀ ਹੈ ਤੇ ਉਹ ਬੜਾ ਦਿਲਚਸਪ ਹੈ ਤੇ ਹੈਰਾਨੀ ਵਾਲਾ ਵੀ ਹੈ ਇੱਕ اسلامਾਬਾਦ ਦੀ ਕੁੜੀ ਨੇ ਗੁਰਮੁਖੀ ਸਿੱਖੀ ਉਹਦੇ ਬਾਰੇ ਕਿਵੇਂ ਉਹ ਕਹਾਣੀ ਸੁਣਾਓ ਸਾਨੂੰ ਸਾਰੀ ਅ ਮੈਂ ਜਿੱਥੋਂ ਮੈਨੂੰ ਸ਼ੌਕ ਹੋਇਆ ਪੰਜਾਬੀ ਸਿੱਖਣ ਦਾ ਆਪਣੇ ਇਧਰੋਂ ਚੜ੍ਹਦੇ ਪੰਜਾਬ ਤੋਂ ਇੱਕ ਵੀਰਾ ਸੀਗਾ ਟਿਕਟੌਕ ਤੇ ਉਹਨੇ ਕੋਈ ਵੀਡੀਓ ਪਾਈ ਇੰਦਾ ਨਾ ਗੁਰਮੁਖੀ ਲਿਖੀ ਹੋਈ ਸੀ ਤੇ ਕਿਸੇ ਨੇ ਕਹਿ ਦਿੱਤਾ ਜੀ ਇਹ ਤਾਂ ਹਿੰਦੀ ਆ ਉਦੋਂ ਮੈਂ ਵੀ ਸਮਝਦੀ ਸੀ ਕਿ ਇਹ ਹਿੰਦੀ ਆ ਪਤਾ ਨਹੀਂ ਸੀਗਾ ਜੀ ਤੇ ਬੋਲਿੰਗ ਮਸ਼ਰੂਹੀ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਭਾਵੇਂ ਪੰਜਾਬੀ ਆ ਇਹ ਗੁਰਮੁਖੀ ਨਹੀਂ ਉਹ ਹਿੰਦੀ ਨਹੀਂ ਗੀ ਪੰਜਾਬੀ ਆ ਇਹ ਗੁਰਮੁਖੀ ਪੰਜਾਬੀ ਆ ਜੀ ਸੋ ਫਿਰ ਮੈਂ ਉਹਨੂੰ ਕਿਹਾ ਹਾਓ ਤੁਸੀਂ ਮੈਂ ਸਿੱਖਣਾ ਚਾਹੁੰਦੀ ਆ ਮੈਨੂੰ ਚਾਰ ਚਾਰ ਅੱਖਰ ਕਰਕੇ ਰੋਜ਼ ਉਹ ਮੈਨੂੰ ਸਿਖਾਉਂਦੇ ਹੁੰਦੇ ਸੀ ਜੇ ਮੈਂ ਉਹਨਾਂ ਨੂੰ ਜ਼ੁਬਾਨੀ ਸੁਣਾਉਣੇ ਲਿਖ ਕੇ ਵੀ ਦਿਖਾਉਣੀ ਹੁੰਦੀ ਸੀ ਜੀ ਉਦੋਂ ਫਿਰ ਮੈਂ ਬਹੁਤ ਛੇਤੀ ਸਿੱਖੀ ਪੰਜਾਬੀ ਮੈਂ ਬਹੁਤ ਛੇਤੀ ਸਿੱਖੀ ਤੇ ਜੇ ਕੋਈ ਉਹਨਾਂ ਕੋ ਸੁਣੀਦਾ ਕਿ ਨਹੀਂ ਨਹੀਂ ਗੁਰਮੁਖੀ ਤਾਂ ਬਹੁਤ ਔਖੀ ਆ ਤਾਂ ਬਹੁਤ ਔਖਾ ਕੰਮ ਆ ਇਹਨੂੰ ਸਿੱਖਣਾ ਤੇ ਮੈਂ ਉਹਨਾਂ ਤੋਂ ਸਿੱਖੀ ਬਹੁਤ ਜਲਦੀ ਸਿੱਖੀ ਮੈਨੂੰ ਉਹਨਾਂ ਨੇ ਸਿਖਾਈ ਤੇ ਉਦੋਂ ਸ਼ੌਕ ਹੋ ਗਿਆ ਕਿ ਸਿੱਖੀ ਆ ਤਾਂ ਇਹਦੇ 'ਚ ਮੈਨੂੰ ਸ਼ੌਕ ਹੋਇਆ ਵੀ ਮੈਂ ਕਿਤਾਬਾਂ ਵੀ ਪੜ੍ਹਾਂ ਜੀ ਤੇ ਮੈਂ ਇੱਕ ਤੋਂ ਕਿਤਾਬਾਂ ਪੜੀਆਂ ਵੀ ਨਹੀਂ ਜੀ ਜੀ ਅੱਛਾ ਤੁਸੀਂ ਗੁਰਮੁਖੀ ਮਤਲਬ ਕਿ ਕਿੰਨੇ ਕਿ ਦਿਨਾਂ ਚ ਸਿੱਖ ਗਏ ਸੀਗੇ ਕਿੰਨਾ ਕ ਸਮਾਂ ਲੱਗਿਆ ਕੁੱਲ ਮੈਂ ਪ੍ਰੋਪਰ ਟਾਈਮ ਦਿੱਤੀ ਤਾਂ ਮੈਨੂੰ ਲੱਗਦਾ ਮੈਂ 1 ਮਹੀਨੇ ਚ ਸਿੱਖ ਜਾਣਾ ਸੀ ਤੇ ਮੈਨੂੰ 2 ਮਹੀਨੇ ਲੱਗੇ ਸਿੱਖਣ ਸੀ ਤੇ ਕਹਿ ਸਕਦੇ ਆ ਕਿ ਤੁਸੀਂ ਸਿੱਖਾਂ ਦੀ ਬੋਲੀ ਸਿੱਖੀ ਹਾਂਜੀ ਸਿੱਖਾ ਦੀ ਬੋਲੀ ਸਿੱਖ ਲਈ ਮੈਂ ਸੋ ਪਰਲੇ ਪੰਜਾਬ ਜੀ ਦਾ ਬੜਾ ਉਹ ਹੈ ਨਾ ਤੁਸੀਂ ਕਿ ਗਏ ਮੈਨੂੰ ਗੱਲ ਸੁਣਾ ਰਹੇ ਸੀ ਇੱਕ ਦਿਨ ਤੁਸੀਂ ਕਹਿ ਰਹੇ ਸੀ ਇੱਕ ਦਿਨ ਫੋਨ ਤੇ ਗੱਲ ਹੋ ਰਹੀ ਸੀ ਕਿ ਤੁਹਾਨੂੰ ਇੱਕ ਮਾਸਟਰ ਜੀ ਸਕੂਲ ਚ ਪੜਾਉਂਦੇ ਸੀ ਉਹ ਪੰਜਾਬੀ ਚ ਬੋਲਿਆ ਕਰਦੇ ਸੀ ਹਾਂਜੀ ਉਹਨਾਂ ਬਾਰੇ ਦੱਸੋ ਪੜਾਉਂਦੇ ਨਹੀਂ ਆ ਪੰਜਾਬੀ ਚ ਉਹਨਾਂ ਨੇ ਫਿਰ ਥੋੜਾ ਬਹੁਤ ਪੜਾ ਦਿੰਦੇ ਸੀ ਕਿ ਕਈ ਤਾਂ ਨਹੀਂ ਵੀ ਬੱਚੇ ਪੜ੍ਹਨਾ ਚਾਹੁੰਦੇ ਕਿਉਂਕਿ ਹੁਣ ਇਹਦਾ ਹੋ ਗਿਆ ਇਧਰ ਸਿਸਟਮ ਕਿ ਜਬ ਸਕੂਲ ਤੇ ਟੀਚਰਾਂ ਦਾ ਨੇ ਤਾਂ ਬੋਲਣਾ ਦੂਰ ਆ ਬੱਚਿਆਂ ਨੂੰ ਵੀ ਨਹੀਂ ਬੋਲਣ ਦਿੱਤੀ ਜਾਂਦੀ ਫਾਈਨ ਹੋ ਜਾਂਦਾ ਇਹ ਤੇ ਹੁਣ ਤਾਂ ਉਹ ਚੀਜ਼ ਨਹੀਂ ਰਹੀ ਉਹ ਪਿੰਡ ਦੇ ਚ ਛੋਟਾ ਜਿਹਾ ਸਕੂਲ ਸੀਗਾ ਤੇ ਉਹ ਆਪੜ ਹੁੰਦੇ ਹੁੰਦੇ ਸੀਗੇ ਸਾਰਾ ਨਾ ਸਕੂਲ ਅੱਜ ਕੱਲ ਦੇ ਜਿਹੜੇ ਟੀਚਰ ਨੇ ਉਰਦੂ ਸਪੀਕਿੰਗ ਨੇ ਉਰਦੂ ਦੇ ਵਿੱਚ ਹੀ ਸਾਰਾ ਕੁਝ ਬੱਚਿਆਂ ਨੂੰ ਪੜਾਉਂਦੇ ਉਹ ਪੰਜਾਬੀ ਚ ਸਾਨੂੰ ਪੜਾਉਂਦੇ ਹੁੰਦੇ ਸੀਗੇ ਅੱਛਾ ਇਹ ਤਾਂ ਬਹੁਤ ਬਾਲ ਹੈ अच्छा ਤੁਸੀਂ ਪੰਜਾਬੀ ਦੀਆਂ ਕਿਤਾਬਾਂ ਵਿੱਚ ਪੜ੍ਹੀਆਂ ਤੁਸੀਂ ਗੱਲ ਕਰ ਰਹੇ ਸੀ ਤੁਹਾਡੇ ਚਾਚਾ ਜੀ ਨੇ ਕਿਹਨ ਦੇਖ ਲਿਆ ਤੁਸੀਂ ਕਿਤਾਬ ਪੜ੍ਹ ਰਹੇ ਸੀ ਉਹ ਕਹਿੰਦੇ ਵੀ ਤਾਂ ਇਹ ਕੀ ਹੈ ਮੈਂ ਇੱਕ ਜਨ ਪੜ੍ਹ ਰਹੀ ਸੀਗੀ ਉਹ ਹੀ ਕਿਤਾਬ ਤਤ ਲਾਹੌਰ ਦੇ ਬੂਹੇ ਤੇ ਮੈਂ ਉਹੀ ਪੜ੍ਹ ਰਹੀ ਸੀਗੀ ਕਿਤਾਬ ਤੇ ਇੱਕ ਮੈਂ ਬੈਠੀ ਅਚਾਨਕ ਤੇ ਉਹ ਆਏ ਕਹਿੰਦੇ ਇਹ ਕੀ ਪੜ੍ਹਨੀ ਹੈ ਮੈਂ ਕਹਾਂ ਵੀ ਇਹ ਪੰਜਾਬੀ ਗੁਰਮੁਖੀ ਪੰਜਾਬੀ ਨੂੰ ਸਿੱਖ ਮੰਣਾ ਮੈਂ ਤਾਂ ਬੜੀ ਮੈਨੂੰ ਇਹ ਤਾਂ ਇੱਕ ਬੋਲੀ ਹੈ ਪੰਜਾਬੀ ਆਪਾਂ ਪੰਜਾਬੀ ਬੋਲਦੇ ਨਹੀਂ ਆ ਤੇ ਇਹਦੇ ਨਾਲ ਪੜਨ ਨਾਲ ਸਿੱਖਣ ਨਾਲ ਜਾਂ ਬੋਲਣ ਨਾਲ ਆਪਾਂ ਸਿੱਖ ਥੋੜੀ ਹੋ ਜਾਈਏ ਇੱਧਰ ਕਿੰਨੇ ਮੁਸਲਮਾਨ ਆ ਜਿਹੜੇ ਪੰਜਾਬੀ ਪੜ੍ਹਦੇ ਆ ਮਲੇਰ ਕੋਟੜਾ ਜਿਵੇਂ ਤੇ ਉਹਨੂੰ ਪਾਕਿਸਤਾਨੇ ਕਹਿੰਦੇ ਆ ਮਿੰਨੀ ਉੱਥੇ ਸਾਰੇ ਮੁਸਲਮਾਨ ਗੁਰਮੁਖੀ ਪੜ੍ਹਦੇ ਆ ਉਹ ਤਾਂ ਸਿੱਖ ਬਣੇ ਨਹੀਂ ਕੋਈ ਹਾਂਜੀ ਇਹ ਦੇਖੋ ਹੁਣ ਸੋਚ ਦੀ ਗੱਲ ਹੈ ਵੀ ਹੁਣ ਇੱਧਰ ਦੇ ਲੋਕਾਂ ਨੇ ਇਹ ਚੀਜ਼ ਸੋਚ ਲਈ ਵੀ ਅਸੀਂ ਪਾਕਿਸਤਾਨ 'ਚ ਰਹਿੰਦੇ ਆ ਦੇ ਅਸੀਂ ਸਿਰਫ ਉਰਦੂ ਬੋਲਾਂਗੇ ਪੜਾਂਗੇ ਯਾਰਵੀ ਤੇ ਅਸੀਂ ਮੁਸਲਮਾਨ ਹਾਂ ਜੇ ਅਸੀਂ ਪੰਜਾਬੀ ਗੁਰਮੁਖੀ ਬੋਲਾਂਗੇ ਸਿੱਖਾਂ ਦੇ ਪੜਾਂਗੇ ਤੇ ਸਾਨੂੰ ਲੋਕ ਕਹਿੰਦੇ ਵੀ ਇਹ ਸਿੱਖ ਹੋ ਗਏ ਨੇ ਇਹ ਸਿੱਖਾਂ ਦੀ ਬੋਲੀ ਬੋਲਦੇ ਨੇ ਹੂੰ ਤੁਹਾਡੇ ਇੱਕ ਦਿਨ ਹੋਰ ਰਿਸ਼ਤੇਦਾਰ ਆਏ ਸੀਗੇ ਉਹ ਕੁੜੀਆਂ ਤੁਹਾਨੂੰ ਤੁੱਤਾਂ ਵਾਲਾ ਖੂਪੜਿਆ ਨਾ ਤੁਸੀਂ ਹਾਂਜੀ ਮੈਂ ਉਹ ਵੱੜਦੀ ਪਈ ਸੀਗੀ ਤੇ ਉਹ ਆਈਆਂ ਮੈਨੂੰ ਕਹਿੰਦੀਆਂ ਉਰਦੂ ਚ ਬੋਲਿਆ ਉਹਨਾਂ ਨੇ ਉਰਦੂ ਸਪੀਕਿੰਗ ਨਹੀਂ ਐ ਤਾਂ ਪੰਜਾਬੀ ਨੇ ਚਲੋ ਮਾਵਾਬ ਨੇ ਉਰਦੂ ਸਿਖਾ ਕੇ ਉਰਦੂ ਵਾਲਾ ਹੀ ਬਣਾ ਦਿੱਤਾ ਉਹ ਮੈਨੂੰ ਦੇਖ ਕੇ ਉਹ ਕਹਿੰਦੇ ਕਿ ਇਹ ਹਿੰਦੀ ਹਮੇ ਵੀ ਸਿਖਾਓ ਮੈਂ ਹਾਂ ਗੱਲ ਤਾਂ ਇਹ ਵੀ ਇਹ ਹਿੰਦੀ ਵੀ ਹੈਗੀ ਇਹ ਪੰਜਾਬੀ ਗੁਰਮੁਖੀ ਪੰਜਾਬੀ ਹੈ ਜੀ ਕਹਿੰਦੇ ਵੀ ਇਹ ਅਸੀਂ ਫਿਰ ਮੈਂ ਕਿ ਸਿੱਖ ਸਕਦੇ ਹਾਂ ਤੁਸੀਂ ਜੇ ਇੰਟਰਸਟ ਹੈ ਤਾਂ ਸਿੱਖੋ ਜ਼ਰੂਰ ਤੇ ਫੇਰ ਇੱਕ ਬੋਲੀ ਜੇ ਅਸੀਂ ਗੁਰਮੁਖੀ ਇਹਨੂੰ ਸਿੱਖ ਲਈਏ ਪੜ੍ਹੀਏ ਤਾਂ ਲੋਕ ਸਾਨੂੰ ਕਿਤੇ ਕਹਿ ਤਾਂ ਨਹੀਂ ਲੈਣਗੇ ਵੀ ਇਹ ਤਾਂ ਸਿੱਖਾਂ ਦੀ ਬੋਲੀ ਜੀ ਖਾਦੀ ਬੋਲੀ ਉਹ ਮੈਂ ਕਹ ਵੀ ਨਹੀਂ ਇਹ ਤਾਂ ਸਾਡੇ ਅਸੀਂ ਤਾਂ ਅੱਜ ਪੜ੍ਹਨ ਲੱਗੇ ਆ ਜਾਂ ਵੀ ਕੱਲੀ ਉਹਨਾਂ ਦੀ ਸਿੱਖਾਂ ਦੀ ਬੋਲੀ ਨਹੀਂ ਹੈ ਸਾਡੇ ਬਾਬਿਆਂ ਨੇ ਪੰਜਾਬੀ ਚ ਲਿਖਿਆ ਨੇ ਲਿਹੀ ਆ ਪੰਜਾਬੀ ਉਹਨਾਂ ਨੇ ਇਹ ਹੁਣ ਹੋਮ ਜਨਰੇਸ਼ਨ ਨੂੰ ਨਹੀਂ ਪਤਾ ਵੀ ਸਾਡੇ ਬਾਬਿਆਂ ਨੇ ਵੀ ਪੰਜਾਬੀ ਵੀ ਲਿਖੀ ਹੋਈ ਆ ਪਹਿਲਾਂ ਵੀ ਅਸੀਂ ਤਾਂ ਜਦੋਂ ਇੱਧਰ ਜਿਵੇਂ ਗੁਰੂ ਗ੍ਰੰਥ ਸਾਹਿਬ ਹੈ ਸਿੱਖਾਂ ਦੀ ਜਿਹੜੀ ਹੈਗੀ ਹੈ ਸਰਬੋਤਮ ਇੱਕ ਰਚਨਾ ਤੇ ਉਹਦੇ ਚ ਬਾਬਾ ਫਰੀਦ ਜੀ ਹੈ ਤੇ ਅਸੀਂ ਉਹਨਾਂ ਨੂੰ ਮੱਥਾ ਟੇਕਦੇ ਹਾਂ ਜਦੋਂ ਬਾਣੀ ਨੂੰ ਤੇ ਬਾਬਾ ਫਰੀਦ ਜੀ ਮੁਸਲਮਾਨ ਨੇ ਅਸੀਂ ਉਹਨਾਂ ਦੇ ਕਲਾਮ ਨੂੰ ਮੱਥਾ ਟੇਕਦੇ ਹਾਂ ਉਹਨਾਂ ਦੀ ਬਾਣੀ ਨੂੰ ਮੇਰੇ ਖਿਆਲ ਚ ਪਰਲੇ ਪੰਜਾਬ ਚ ਕਿਸੇ ਨੂੰ ਨਹੀਂ ਪਤਾ ਹੋਣਾ ਬਿਰਲਿਆਂ ਨੂੰ ਕਿ ਉੱਥੇ ਬਾਬਾ ਫਰੀਦ ਜੀ ਦੀ ਬਾਣੀ ਹੈ ਸਿੱਖੋਂ ਨੂੰ ਮੱਥਾ ਟੇਕਦੇ ਆਂ ਮੁਸਲਮਾਨ ਬਾਬੇ ਦੀ ਬਾਣੀ ਨੂੰ ਇਹ ਨਹੀਂ ਹਾਲਗੇ ਚੀਜ਼ ਲੋਕਾਂ ਨੂੰ ਪਤਾ ਵੀ ਬਾਬਾ ਜੀ ਦੀ ਗੁਰਬਾਣੀ ਚ ਵੀ ਉਹਨਾਂ ਦਾ ਜ਼ਿਕਰ ਹੋਇਆ ਮੱਥਾ ਟੇਕਦੇ ਨੇ ਇਹ ਚੀਜ਼ ਵੀ ਇੱਥੇ ਬਹੁਤ ਹੀ ਘੱਟ ਮੈਂ ਕਹਿੰਨੀ ਵੀ ਪਤਾ ਹੀ ਨਹੀਂ ਹੋਣੀ ਤੁਸੀਂ ਉਹਨਾਂ ਨੂੰ ਦੱਸਿਓ ਕਿ ਉਹ ਰੋਜ਼ ਸਾਡੇ ਮੁਸਲਮਾਨ ਬਾਬਾ ਜੀ ਉਹਨਾਂ ਨੂੰ ਮੱਥਾ ਟੇਕਦੇ ਨੇ ਸਿੱਖ ਵੀ ਉਹਨਾਂ ਦਾ ਤਾਂ ਕੋਈ ਨੁਕਸਾਨ ਨਹੀਂ ਹੋਇਆ ਤੇ ਤੁਹਾਡਾ ਧਰਮ ਦਾ ਵੀ ਕੁਝ ਨਹੀਂ ਨੁਕਸਾਨ ਹੋਏਗਾ ਜੇ ਤੁਸੀਂ ਪੰਜਾਬੀ ਪੜੋਗੇ ਬਾਦ ਬਲਕੇ ਚੋਨੀ ਆ ਵੀ ਜਿੰਨੇ ਜਿਹੜਾ ਜਿਹੜਾ ਜਿਹਨੂੰ ਸ਼ੌਕ ਹੈ ਉਹ ਸਿੱਖਣ ਮੈਂ ਸਿਖਾ ਦਿੰਨੀ ਆ ਮੈਂ ਤਾਂ ਕਹਿ ਨਹੀਂ ਹੁੰਦੀ ਮੈਂ ਪਰ ਤੁਸ ਸਿੱਖੋ ਜ਼ਰੂਰ ਤੂਟਾਲਾ ਖੂਪੜਿਆ ਤੁਸੀਂ ਉਹਦੇ ਬਾਰੇ ਦੱਸੋ ਮੜਾ ਜਿਆ ਕਿਵੇਂ ਲੱਗਿਆ ਸਾਰਾ ਕੁਝ ਤਾਲਾ ਖੂ ਮੈਨੂੰ ਬੜੀ ਵਧੀਆ ਲੱਗੀ ਮੈਂ ਤੁਸੀਂ ਇੱਕ ਥੋੜੀ ਕਿਤਾਬ 'ਚ ਵੀ ਜ਼ਿਕਰ ਸੀਗਾ ਤਖ ਫਲੋਰ ਦੇ ਉਹ ਤੇ ਉਦੋਂ ਸੀ ਮੈਨੂੰ ਵੀ ਮੈਂ ਇਹ ਵਾਲੀ ਕਿਤਾਬ ਵੀ ਪੜਨਾ ਖੈਰ ਉਹ ਵੀ ਮੇਰੇ ਤੱਕ ਪਹੁੰਚੇਗੀ ਮੈਂ ਪੜੀ ਉਹਦੇ ਚ ਬੜੀ ਵਧੀਆ ਲੱਗੀ ਸਟੋਰੀ ਜਿਹੜਾ ਪੰਜਾਬ ਆਪਣਾ ਜਿਵੇਂ ਸੀਗਾ ਸਾਰਾ ਹਨਾ ਜੀ ਮੁਸਲਮਾਨ ਜਾਂ ਸਿੱਖ ਕਿਵੇਂ ਇਕੱਠੇ ਰਹਿੰਦੇ ਸੀਗੇ ਚਰਾਗਦੀਨ ਚੰਦਾ ਸਿੰਘ ਚੰਦਾ ਸਿੰਘ ਚੰਦਾ ਸਿੰਘ ਸਾਰੇ ਦਵਾ ਕਾਲੀ ਜਿਹੜੀਆਂ ਸਟੋਰੀਆਂ ਸਾਰੀਆਂ ਦਾ ਬੰਦਾ ਇੱਕ ਵਾਰੀ ਪੜ ਕੇ ਨਾ ਸੋਚਦਾ ਵੀ ਐਡਾ ਸਾਡਾ ਪੰਜਾਬ ਤੇ ਐਡੀ ਸਾਂਝ ਵਾਲਾ ਲੋਕਾਂ ਚ ਸੀਗੀ ਤੇ ਹੁਣ ਅੱਜ ਦੇ ਟਾਈਮ ਚ ਤਾਂ ਆਪਾਂ ਇੱਕ ਬੋਲੀ ਪਿੱਛੇ ਕਹਿ ਦਿੰਦੇ ਆ ਵੀ ਨਹੀਂ ਇਹ ਤਾਂ ਸਿੱਖਾਂ ਦੀ ਬੋਲੀ ਹੈ ਤੇ ਅਸੀਂ ਪੜਾਂਗੇ ਸਿੱਖਾਂ ਦੀ ਤੇ ਸਾਨੂੰ ਫਰਕ ਪਾਊਗਾ। ਹੂੰ। ਅਜੇ ਤੁਸੀਂ ਪੰਜਾ ਸਾਹਿਬ ਗਏ ਸੀਗੇ ਤੇ ਉੱਥੇ ਬੜਾ ਕਮਾਲ ਦਾ ਤੁਹਾਡਾ ਤਜਰਬਾ ਹੋਇਆ ਪੰਜਾ ਸਾਹਿਬ ਦੀ ਉਹ ਕਹਾਣੀ ਸੁਣਾਓ ਸਾਨੂੰ। ਹਾਂਜੀ ਮੈਂ ਪੰਜਾ ਸਾਹਿਬ ਗਈ ਸੀਗੀ ਪਹਿਲੀ ਵਾਰ ਤਾਂ ਮੇਰਾ ਜੀ ਕੀਤਾ ਕਿ ਕੋਲੋਂ ਹੀ ਲੰਗੇ ਸੀਗੇ ਗੁਰਦੁਆਰਾ ਸਾਹਿਬ ਕੋਲੋਂ ਕੋਲ ਲੰਗ ਰਹੇ ਸੀਗੇ। ਮੇਰਾ ਜੀ ਕੀਤਾ ਕਿ ਨਾ ਅੰਦਰ ਜਾਈਏ ਗੁਰਦੁਆਰਾ ਸਾਹਿਬ ਦੇਖੀਏ। ਜੀ ਤੇ ਨਾਲ ਜਿਹੜੇ ਕਿਤੇ ਉਹਨਾਂ ਨੇ ਕਿਹਾ ਕਿ ਨਹੀਂ ਨਹੀਂ ਇਹ ਤਾਂ ਜਿਹੜਾ ਗੁਰੂ ਘਰ ਆ ਵੀ ਇਹ ਤਾਂ ਸਿੱਖਾਂ ਦਾਗਾ ਜੀ ਅਸੀਂ ਜਾਵਾਂਗੇ ਤਾਂ ਉਹ ਆਪਾਂ ਨੂੰ ਵੀ ਮਾੜਾ ਚੰਗਾ ਬੋਲਣਗੇ ਵੀ ਤੁਸੀਂ ਮੁਸਲਮਾਨ ਇੱਥੇ ਕੀ ਕਰਨ ਆਏ ਹੋ ਕਿਵੇਂ ਆ ਗਏ ਉਦੋਂ ਮੈਂ ਨਾ ਬੜਾ ਸੋਚਿਆ ਵੀ ਅੱਛਾ ਕੀ ਪਤਾ ਇਦਾਂ ਹੁੰਦਾ ਹੋਵੇ ਜਦੋਂ ਮੈਂ ਹੁਣ ਵਿਸਾਖੀ ਤੇ ਗਈਆਂ ਤੇ ਮੇਰਾ ਬੜਾ ਹੀ ਮਨ ਹਲਸ਼ ਹੋਇਆ ਮੈਂ ਕਿਹਾ ਵੀ ਇੱਥੇ ਦਾ ਇਹ ਜੀ ਕੋਈ ਗੱਲ ਹੀ ਨਹੀਂ ਹੈ ਬੜਾ ਉਹ ਕੋਈ ਵੀ ਨਹੀਂ ਰੋਕਦਾ ਵੀ ਮੈਨੂੰ ਉਦੋਂ ਨਹੀਂ ਸੀ ਪਤਾ ਵੀ ਸਿੱਖਾਂ ਦੇ ਗੁਰਦੁਆਰੇ ਚ ਕੋਈ ਵੀ ਜਾ ਸਕਦਾ ਕਿਸੇ ਨੂੰ ਰੋਕ ਤੋਕ ਨਹੀਂ ਜਦੋਂ ਮੈਂ ਉੱਥੇ ਗਈ ਦੇਖਿਆ ਸਭ ਤੇ ਬੜਾ ਮਨ ਨੂੰ ਖੁਸ਼ੀ ਜੀ ਹੋਈ ਉੱਥੇ ਕੋਈ ਇਹੋ ਜੀ ਗੱਲ ਨਹੀਂ ਹੈ ਇਹ ਤਾਂ ਸਾਡੇ ਲੋਕ ਹਲੇ ਵੀ ਇੱਥੇ ਸੋਚਦੇ ਨੇ ਵੀ ਅ ਅਸੀਂ ਗੁਰਦੁਆਰੇ ਚ ਉੱਥੇ ਨਹੀਂ ਜਾ ਸਕਦੇ ਉਹ ਸਿੱਖਾਂ ਦਾ ਤੇ ਉਹ ਸਾਨੂੰ ਮਨਾ ਕਰਨਗੇ ਜਾਂ ਸਾਨੂੰ ਲੜਨਗੇ ਤੁਸੀਂ ਉੱਥੇ ਆਪਣਾ ਕੜਾ ਵੀ ਹੈ ਦੇਗ ਵੀ ਲਈ ਸੀ ਕੜਾ ਵੀ ਮੇਰੇ ਖਲ ਛਕਿਆ ਸੀ ਤੁਸੀਂ ਪ੍ਰਸ਼ਾਦ ਆਦਿ ਪਹਿਲੀ ਵਾਰ ਮੈਂ ਗਈ ਤੇ ਜਦੋਂ ਮੈਂ ਉੱਥੇ ਅੰਦਰ ਜਿੱਥੇ ਮੱਥਾ ਟੇਕਦੇ ਨੇ ਮੈਂ ਮੈਨੂੰ ਕੋਈ ਨਹੀਂ ਉਹ ਫੀਲ ਹੋਇਆ ਵੀ ਜਿਵੇਂ ਸਾਡੇ ਮੁਸਲਮਾਨ ਕਹਿ ਦਿੰਦੇ ਹੁੰਦੇ ਹੁੰਦੇ ਨੇ ਨਾ ਵੀ ਨਹੀਂ ਉਹਨਾ ਅੱਗੇ ਮੱਥਾ ਨਹੀਂ ਟੇਕਣਾ ਚਾਹੀਦਾ ਐਦਾਂ ਜਾਣਾ ਨਹੀਂ ਚਾਹੀਦਾ ਮੈਂ ਉਹ ਚੀਜ਼ ਨੂੰ ਬਿਲਕੁਲ ਵੀ ਨਹੀਂ ਕੀਤਾ ਵੀ ਨਹੀਂ ਐਦਾਂ ਨਹੀਂ ਜਾਣਾ ਸਾਡੇ 'ਚ ਫਰਕ ਆ ਉਹਨਾਂ 'ਚ ਫਰਕ ਮੈਂ ਗਈ ਆ ਪ੍ਰਸ਼ਾਦ ਲਿਆ ਮੈਨੂੰ ਬੜਾ ਮੈਨੂੰ ਬੜੀ ਖੁਸ਼ੀ ਹੋਈ ਮੇਰੀ ਫੈਮਲੀ ਵੀ ਨਾਲ ਸੀ ਉਸ ਤੋਂ ਬਾਬਾ ਜੀ ਤੋਂ ਪ੍ਰਸ਼ਾਦ ਲਿਆ ਉੱਥੇ ਮੈਂ ਕਾਫੀ देर ਬੈਠੇ ਰਹੇ ਸੀ ਇਹ ਬੜਾ ਸਕੂਨ ਜਿਆ ਉੱਥੋਂ ਮਿਲਿਆ ਆਉਣ ਨੂੰ ਜੀ ਨਹੀਂ ਸੀ ਕਰਦਾ ਮੇਰਾ ਉੱਥੋਂ ਵੈਸੇ ਪੰਜਾ ਸਾਹਿਬ ਤੁਹਾਡੇ ਤੋਂ ਕਿੰਨੀ ਦੂਰ ਹੈ اسلامਬਾਦ ਤੋਂ ਸਾਨੂੰ ਇੱਥੋਂ ਮੇਰਾ ਖਿਆਲ ਹੈ ਤਕਰੀਬਨ ਡੇਢ ਘੰਟਾ ਲੱਗ ਜਾਂਦਾ ਪੰਜਾ ਸਾਹਿਬ ਨੂੰ ਮਤਲਬ ਕਿ ਬਹੁਤ ਹੀ ਦੂਰ ਨਹੀਂ 70 80 ਕਿਲੋਮੀਟਰ ਹੋਏਗਾ ਮੇਰੇ ਖਿਆਲ ਹੈ ਮੈਂ ਨਾ ਕੱਲ ਪਰਸੋਂ ਕੋ ਵੀਡੀਓ ਦੇਖ ਰਿਆ ਸੀਗਾ ਬੀਬੀ ਹੈ ਤੁਹਾਡੇ ਉਧਰ ਵਾਲੀ ਨਸੀਬੋ ਲਾਲ ਗੌਂਦੀ ਹੈ ਨਾ ਜਿਹੜੀ ਉਹ ਲੰਡਨ ਗਈ ਹੋਈ ਹੈ ਤੇ ਬੀਬੀ ਉੱਥੇ ਗਾ ਰਹੀ ਹੈ ਸ਼ਾਇਦ ਸਾਊਥ ਹਾਲ ਚਾਹ ਉੱਥੇ ਕੋਈ ਪੰਜਾਬੀਆਂ ਦਾ ਇਕੱਠ ਹੋਇਆ ਵਾ ਤੇ ਉਹ ਉੱਥੇ ਗਾਉਂਦੀ ਹੈ ਸਟੇਜ ਤੇ ਤੇ ਉੱਥੇ ਨਾ ਬੀਬੀ ਸੰਨੰਦਾ ਸ਼ਰਮਾ ਜਿਹੜੀ ਇੱਧਰਲੇ ਪੰਜਾਬ ਚੋਂ ਹੈ ਉਹ ਸਟੇਜ ਤੇ ਜਾ ਕੇ ਚੜ ਜਾਂਦੀ ਹੈ ਕਿ ਮੈਨੂੰ ਬਹੁਤ ਚੰਗੇ ਲੱਗਦੇ ਆ ਨਸੀਬੋ لال ਗਾਉਂਦੇ ਆ ਤੇ ਬੜੇ ਪਿਆਰੇ ਆ ਤੇ ਉਹ ਪੰਜਾਬੀ ਚ ਗੱਲ ਕਰ ਰਹੀ ਹੈ ਤੇ ਨਸੀਬੋ لال ਕੀ ਕਹਿ ਰਹੀ ਹੈ ਇਹ ਬਹੁਤ ਅੱਛਾ ਲੱਗਾ ਕਿ ਆਪ ਇੱਧਰ ਆਏ ਹੈ ਬਹੁਤ ਹੀ ਬੜੀਆ ਹੈ ਤੇ ਮੈਂ ਕਿਹਾ ਕਮਾਲ ਹੈ ਵੀ ਪੰਜਾਬੀ ਦੇ ਸਿਰ ਤੇ ਰੋਟੀਆਂ ਖਾਂਦੇ ਆਂ ਪੰਜਾਬੀ ਦੇ ਸਿਰ ਤੇ ਤੁਸੀਂ ਲੰਡਨ ਚ ਗਏ ਆਂ ਤੇ ਉਹਨੇ ਜਦੇ ਬਦਲਿਆ ਆਪਣਾ ਸਾਰਾ ਕੁਝ ਹੀ ਹਾਂਜੀ ਇਹੀ ਨਾ ਸਾਡੇ ਜਿਹੜੇ ਇਧਰ ਦੇ ਕਲਾਕਾਰ ਥੋਡੇ ਵਾਲੇ ਫਿਰ ਵੀ ਪੰਜਾਬੀ ਚ ਚਲੋ ਪੰਜਾਬੀ ਇੱਕ ਬੋਲਦੇ ਨੇ ਪੰਜਾਬੀ ਚ ਫਿਲਮਾਂ ਬਣਾਉਂਦੇ ਨੇ ਆ ਨਾ ਸਾਰਾ ਕੁਝ ਸਾਡੇ ਵਾਲੇ ਇਹ ਆ ਵੀ ਪੰਜਾਬੀ ਚ ਗੱਲ ਕਰਨਾ ਸਹੀ ਨਹੀਂ ਸਮਝਦੇ ਉਹ ਕਹਿੰਦੇ ਵੀ ਅਸੀਂ ਵੱਡੇ ਕਲਾਕਾਰ ਆ ਵੀ ਅਸੀਂ ਉਰਦੂ ਚ ਹੀ ਗੱਲ ਕਰਨਾ ਪਸੰਦ ਕਰਦੇ ਥੋਡੀ ਗੱਲ ਤਰ੍ਹਾਂ ਵੀ ਕਮਾਇਆ ਅਸੀਂ ਪੰਜਾਬੀ ਦੇ ਸਿਰ ਤੋਂ ਖਾ ਰਿਆ ਪੰਜਾਬੀ ਦੇ ਸਿਰ ਤੋਂ ਦੇ ਸਾਡਾ ਨਾਮ ਆਦਾ ਪੰਜਾਬੀ ਦੇ ਸਿਰ ਤੋਂ ਆ ਪੰਜਾਬੀ ਕਰਕੇ ਆ ਅਸੀਂ ਪੰਜਾਬੀ ਹੋਣ ਕਰਕੇ ਇੰਨੇ ਫੇਮਸ ਆ ਫਿਰ ਵੀ ਇਹ ਕਿਤੇ ਨਾ ਕਿਤੇ ਲਿਆ ਕੇ ਵੀ ਆਪਣੇ ਜਿਹੜੇ ਇਧਰ ਦੇ ਕਲਾਕਾਰ ਨੇ ਉਹ ਪੰਜਾਬੀ ਨੂੰ ਪਿੱਛੇ ਛੱਡ ਦਿੰਦੇ ਨੇ ਤੇ ਉਰਦੂ ਨੂੰ ਪਹਿਲ ਦਿੰਦੇ ਨੇ ਮੈਂ ਤਾਂ ਕਹਿੰਦਾ ਵੀ ਜੇ ਤੁਹਾਨੂੰ ਜਾਦਾ ਚੱਕਰ ਆ ਨਸੀਬੋ ਲਾ ਲਿਆ ਆਰਿਫ ਲੋਹਾਰ ਉਹ ਜਿਹੜਾ ਜੁਗਨੀ ਵਾਲਾ ਮੈਂ ਇੱਕ ਦਿਨ ਦੇਖਿਆ ਉਹ ਕਿਸੇ ਇਕੱਠ 'ਚ ਪਤਾ ਕੀ ਕਹਿ ਰਿਆ ਸੀਗਾ ਉਹ ਪਹਿਲਾਂ ਜੁਗ ਨਹੀਂ ਗਾਉਂਦਾ ਪਿਆ ਸੀ ਤੇ ਜਦੋਂ ਫਿਰ ਲੋਕਾਂ ਦਾ ਇਕੱਠ ਸੀ ਨਾ ਉਹਨਾਂ ਵੱਲੋਂ ਮਾਈਕ ਕਰਕੇ ਕਹਿੰਦਾ ਆਪ ਮੇਰੇ ਸਾਥ ਗਾएंगे ਮੈਂ ਕਿਹਾ ਤਾਂ ਕਮਾਲ ਹੈ ਮੈਂ ਕਿਹਾ ਇਹਨਾਂ ਨੂੰ ਕਹਿਣਾ ਚਾਹੀਦਾ ਸਾਨੂੰ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਤੁਸੀਂ ਨਾ ਉਰਦੂ 'ਚ ਗਾਇਆ ਕਰੋ ਕਿ ਪੰਜਾਬੀ 'ਚ ਤੁਹਾਨੂੰ ਬਹੁਤ ਚੱਕਰ ਪੈਂਦਾ ਤੁਸੀਂ ਉੱਥੋਂ ਪੈਸੇ ਕਮਾਓ ਚੰਗੀ ਗੱਲ ਹੈ ਕਾਣ ਫਿਰ ਪੰਜਾਬੀ 'ਚ ਗਾਉਂਦੇ ਹੋ ਇਹ ਤਾਂ ਬੜਾ ਕਮਾਲ ਹੈ ਨਾ ਪੰਜਾਬੀ ਦੇ ਸਿਰ ਤੇ ਗੱਡੀਆਂ 'ਚ ਘੁੰਮਦੇ ਆ ਪੰਜਾਬੀ ਦੇ ਸਿਰ ਤੇ ਕਰੋੜਾਂ ਦੇ ਮਾਲਕ ਆ ਤੇ ਜਦੋਂ ਬੋਲਣ ਦੀ ਗੱਲ ਆਉਂਦੀ ਹੈ ਤਾਂ ਉਰਦੂ ਬੋਲਦੇ ਆ ਨੰਦੇ ਸਹੀ ਗੱਲ ਹੈ ਕਿ ਜਦੋਂ ਬੋਲਣ ਦੀ ਗੱਲ ਆਉਂਦੀ ਉਦੋਂ ਆਪਾਂ ਪੰਜਾਬਣੀ ਭੁੱਲ ਜਾਂਦੇ ਉਹ ਇੱਕ ਤਹਾਣ ਵੀ ਬਣਿਆ ਹੋਇਆ ਕਹਿੰਦੇ ਨਾ ਵੀ ਆਪਣੀ ਮਾਂ ਨੂੰ ਪਿਆਰ ਕਰੋ ਤੇ ਦੂਜੇ ਮਿੱਦੀ ਮਾਂ ਦਾ ਸਤਿਕਾਰ ਕਰੋ ਹੁਣ ਇੱਧਰ ਇਹਦੀ ਮਾਂ ਨੂੰ ਪਿਆਰ ਕਰ ਰਹੇ ਆ ਤੇ ਆਪਣੀ ਮਾਂ ਨੂੰ ਸਤਿਕਾਰ ਦੇ ਵੀ ਨਹੀਂ ਰਹੇ ਸੀ ਹਮ ਅੱਛਾ ਅੱਛਾ ਇੱਕ ਚੀਜ਼ ਹੋਰ ਵੀ ਹੈ ਕਿ ਸਿੰਧ ਚ ਸਿੰਧੀ ਹੈ ਬਲੋਚਿਸਤਾਨ ਚ ਬਲੋਚੀ ਹੈ ਤੇ ਸੂਬਾ ਸਰਦ ਚ ਪਸ਼ਤੋ ਹੈ ਤੇ ਪੰਜਾਬ ਚ ਉਰਦੂ ਹੈ ਇਹ ਕੀ ਚੱਕਰ ਹੈ ਪੰਜਾਬ ਚ ਉਰਦੂ ਇਹ ਇਹਦਾ ਰੀਆ ਵੀ ਹੁਣ ਅੱਜ ਕੱਲ ਜਿਵੇਂ ਹੁਣ ਅਸੀਂ ਸਿੰਧ ਚ ਵੀ ਮੈਂ ਰਹਿ ਕੇ ਆਈ ਹੋਈ ਆ ਤੇ ਸਿੰਧ ਵਿੱਚ ਮੇਰਾ ਦਾ ਉਹਦਾ ਛੋਟਾ ਸੀਗਾ ਤੇ ਉਹਦਾ ਐਡਮਿਸ਼ਨ ਕਰਾਇਆ ਸਕੂਲ ਦੇ ਵਿੱਚ ਸਿੰਧ ਦੇ ਸਕੂਲ ਦੇ ਵਿੱਚ ਤੇ ਉੱਥੇ ਸਿੰਧੀ ਸੀਗੀ ਸਿੰਧੀ ਪੜਾਉਂਦੇ ਸੀਗੇ ਉਹਨਾਂ ਨੇ ਆਪ ਦੇ ਜਵਾਕਾਂ ਨੂੰ ਸਿੰਧੀ ਪੜਾਉਣੀ ਪੜਾਉਣੀ ਆ ਲਾਜ਼ਮੀ ਆ ਤੁਸੀਂ ਕੁਝ ਵੀ ਕਰ ਲਓ ਉਰਦੂ ਪੜੋ ਇੰਗਲਿਸ਼ ਪੜੋ ਲੇਕਿਨ ਉਹਨਾਂ ਦਾ ਇਹ ਆ ਵੀ ਜਿਹੜੀ ਸਿੰਧੀ ਵੀ ਨਾਲ ਹਾਂਜੀ ਤੇ ਵੀਡੀਓ ਦੇ ਅੰਦਰ ਤੁਸੀਂ ਦੇਖਿਆ ਹੋਵੇਗਾ ਕਿ ਲੜਕੀ ਕਹਿ ਰਹੀ ਹੈ ਕਿ ਜਦੋਂ ਮੈਂ ਗੁਰਮੁਖੀ ਸਿੱਖ ਰਹੀ ਸੀ ਪੰਜਾਬੀ ਸਿੱਖ ਰਹੀ ਸੀ ਤੇ ਮੈਨੂੰ ਜਿਹੜੇ ਮੇਰੇ ਘਰ ਵਾਲੇ ਸੀ ਉਹ ਇਹ ਗੱਲਾਂ ਕਰਦੇ ਸੀ ਕਿ ਹੁਣ ਤੂੰ ਸਿੱਖ ਬਣੇਗੀ ਪੰਜਾਬੀ ਬੋਲ ਰਹੀ ਹੈ ਮਤਲਬ ਕਿ ਅਗਰ ਕੋਈ ਇਨਸਾਨ ਪੰਜਾਬੀ ਬੋਲ ਰਿਹਾ ਨਾ ਸਾਡੀ ਤੇ ਮਾਂ ਬੋਲੀ ਪੰਜਾਬੀ ਹੈ ਪੰਜਾਬ ਕਿਹਨੂੰ ਕਹਿੰਦੇ ਨੇ ਪੰਜਾਬ ਲੈਂਦਾ ਪੰਜਾਬ ਹੀ ਚੱਲਦਾ ਪੰਜਾਬ ਏ ਤੇ ਤੁਸੀਂ ਉੱਥੋਂ ਦੇ ਲੋਕ ਪੰਜਾਬੀ ਬੋਲਣਗੇ ਨਾ ਤੇ ਪੰਜਾਬੀ ਬੋਲਣ ਵਾਲਿਆਂ ਨੂੰ ਇੰਨਾ ਕਿ ਡੀਗ੍ਰੇਡ ਕੀਤਾ ਜਾਂਦਾ ਹੈ ਇੰਨਾ ਕੋ ਗਲਤ ਪੋਟਰੇ ਕੀਤਾ ਜਾਂਦਾ ਹੈ ਕਿ ਪਤਾ ਨਹੀਂ ਕੀ ਕਰ ਰਹੇ ਨੇ ਜਾਹਲ ਲੱਗ ਰਹੇ ਆ ਪਿੰਡੂ ਲੱਗ ਰਹੇ ਆ ਇੰਜ ਜਿਹੇ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਤੇ ਉਰਦੂ ਬੋਲਣ ਵਾਲਾ ਜਿਹੜਾ ਇੰਗਲਿਸ਼ ਬੋਲਣ ਵਾਲਾ ਜਿਹੜਾ ਉਹ ਪਟਿਆ ਲਿਖਿਆ ਲੱਗਦਾ ਹੋਵੇ ਜਾਂ ਭਾਵੇਂ ਉਹ ਨਾ ਹੀ ਪਟਿਆ ਲਿਖਿਆ ਲੇਕਿਨ ਸ਼ੋਅ ਇੰਜ ਹੁੰਦਾ ਕਿ ਜੀ ਇਹ ਪੰਜਾਬੀ ਨਹੀਂ ਬੋਲ ਰਿਹਾ ਉਰਦੂ ਬੋਲ ਰਿਹਾ ਇੰਗਲਿਸ਼ ਚ ਗੱਲ ਕਰ ਰਿਹਾ ਤੇ ਇੰਜ ਬਹੁਤ ਪਟਿਆ ਲਿਖਿਆ ਤੇ ਇਹ ਸਾਡਾ ਜਿਹੜਾ ਮਾਹੌਲ ਹੈ ਇਹ ਹੁਣ ਇੰਜ ਦਾ ਹੋ ਗਿਆ ਕਿ ਜਿਹੜਾ ਪੰਜਾਬੀ ਬੋਲੇਗਾ ਉਹਨੂੰ ਗਲਤ ਇਹ ਲੜਕੀ ਇਹ ਕਹਿੰਦੀ ਹੈ ਕਿ ਮੈਂ ਜਦੋਂ ਪੰਜਾਬੀ ਸਿੱਖੀ ਗੁਰਮੁਖੀ ਸਿੱਖੀ ਫਿਰ ਉਸ ਤੋਂ ਬਾਅਦ ਉਹ ਪੰਚਪ ਗਈ ਉੱਥੇ ਜਾ ਕੇ ਉਹਨੇ ਪ੍ਰਸ਼ਾਦ ਲਿਆ ਤੇ ਪ੍ਰਸ਼ਾਦ ਛਕਿਆ ਵੀ ਤੇ ਇਹ ਸਟੋਰੀ ਸੀ ਜੀ ਇੱਕ ਲੜਕੀ ਦੀ ਜਿਹੜੀ ਇੱਕ ਇੰਟਰਵਿਊ ਦੇ ਵਿੱਚ ਆਪਣੀ ਪੂਰੀ ਜਿਹੜੀ ਲਾਈਫ ਦੀ ਸਟੋਰੀ ਉਹ ਦੱਸ ਰਹੀ ਹੈ ਕਿ ਮੈਂ ਕਹਿੰਝ ਪੰਜਾਬੀ ਮੈਨੂੰ ਕਿੰਨੀ ਅੱਛੀ ਲੱਗਦੀ ਸੀ ਤੇ ਪੰਜਾਬੀ ਜ਼ੁਬਾਨੀਆਂ ਇੰਜ ਦੀ ਪੰਜਾਬ ਦੇ ਲੋਕ ਇੰਜ ਦੇ ਨੇ ਕੁਝ ਲੋਕ ਇੰਜ ਦੇ ਵੀ ਹੈਗੇ ਨੇ ਜਿਹੜੇ ਪੰਜਾਬੀ ਨੂੰ ਨਹੀਂ ਇੰਨਾ ਅੱਛਾ ਸਮਝਦੇ ਲੇਕਿਨ ਨਹੀਂ ਫਰਕ ਪੈਂਦਾ ਨਾ ਸਮਝਾਂ ਤੇ ਐਸ ਇਨ ਚੈਨਲ ਦੇ ਵੀਡੀਓ ਉਮੀਦ ਕਰਨਾ ਕਿ ਵੀਡੀਓ ਤੁਹਾਨੂੰ اچھی ਲੱਗੀ ਹੋਗੀ ਮੈਨੂੰ ਦੱਸਣਾ ਕਿ ਆ ਵੀਡੀਓ ਤੁਹਾਨੂੰ ਕੈਚੀ ਲੱਗੀ ਬਾਕੀ ਮਿਲਣਾ ਹੈ ਕਿ ਚਲਣਾ ਇਸ ਮਹੀਨੇ